ਪਿਆਰੇ ਬੱਚਿਓ, ਆਓ ਵਰਕਸ਼ੀਟ ਕਰਦੇ ਹਾਂ ਕੋਕੋ ਕੋਇਲ। ਮੈਂ ਕੋਇਲ ਹਾਂ। ਮੇਰਾ ਰੰਗ ਕਾਲਾ ਹੈ। ਮੇਰੀ ਆਵਾਜ਼ ਬਹੁਤ ਮਿੱਠੀ ਹੈ। ਕੂ ਕੂ, ਕਿਉਂ ਕਿਉਂ। ਇਹ ਕੌਣ ਆਇਆ? ਵਾਹ, ਇਹ ਤਾਂ ਮੋਰ ਹੈ। ਕਾਲੇ ਬੱਦਲ ਛਾ ਗਏ ਹਨ, ਤਾਂ ਹੀ ਮੋਰ ਪੈਲ ਪਾ ਰਿਹਾ ਹੈ। ਮੋਰ ਦੇ ਸੁੰਦਰ ਖੰਭ ਸਭ ਨੂੰ ਪਿਆਰੇ ਲੱਗਦੇ ਹਨ। ਇਹ ਸਾਡਾ ਰਾਸ਼ਟਰੀ ਪੰਛੀ ਵੀ ਹੈ। ਉਹ ਦੇਖੋ ਮੇਰੀ ਸਹੇਲੀ ਚਿੜੀ, ਉਹ ਤਾਂ ਦਾਣੇ ਖਾਣ ਵਿੱਚ ਲੱਗੀ ਹੋਈ ਹੈ, ਪਰ ਅੱਜ ਕੱਲ੍ਹ ਚਿੜੀਆਂ ਬਹੁਤ ਘੱਟ ਗਈਆਂ ਹਨ। ਲਓ ਜੀ, ਮਿੱਠੂ ਤੋਤਾ ਵੀ ਆ ਗਿਆ। ਲਾਲ ਚੁੰਝ ਅਤੇ ਹਰੇ ਖੰਭਾਂ ਵਾਲਾ ਮਨਮੋਹਣਾ ਪੰਛੀ। ਮਿੱਠੂ ਨੂੰ ਫਲ ਅਤੇ ਮਿਰਚ ਖਾਣਾ ਬਹੁਤ ਹੀ ਚੰਗਾ ਲੱਗਦਾ ਹੈ। ਚਲੋ ਹੁਣ ਮੈਂ ਬਿਜੜੇ ਦਾ ਆਲ੍ਹਣਾ ਦੇਖ ਆਵਾਂ। ਮੈਂ ਸੁਣਿਆ ਹੈ ਕਿ ਉਹ ਬਹੁਤ ਸੋਹਣਾ ਆਲ੍ਹਣਾ ਬਣਾਉਂਦਾ ਹੈ। ਮੈਂ ਉਸਦੇ ਖਾਣ ਲਈ ਕੁਝ ਕੀੜੇ ਮਕੌੜੇ ਵੀ ਲੈ ਕੇ ਜਾਵਾਂਗੀ। ਆਓ ਇਸ ਦੀ ਪਾਠ ਅਭਿਆਸ ਕਰਦੇ ਹਾਂ। ਪੰਛੀ ਸ਼ਬਦ ਨੂੰ ਪੜ੍ਹ ਕੇ ਜੋ ਜੋ ਸ਼ਬਦ ਤੁਹਾਡੇ ਦਿਮਾਗ ਵਿੱਚ ਆ ਰਹੇ ਹਨ, ਉਹਨਾਂ ਨੂੰ ਖਾਲੀ ਸਥਾਨਾਂ 'ਤੇ ਲਿਖੋ ਤੇ ਉਹਨਾਂ ਤੋਂ ਵਾਕ ਬਣਾਓ। ਉੱਲੂ। ਉੱਲੂ ਦਿਨ ਵੇਲੇ ਵੀ ਸੌਂਦਾ ਹੈ। ਬਗਲਾ। ਬਗਲਾ ਮੱਛੀਆਂ ਖਾਂਦਾ ਹੈ। ਮੋਰ। ਮੋਰ ਪੈਲਾਂ ਪਾਉਂਦਾ ਹੈ। ਬਾਜ਼। ਬਾਜ਼ ਉੱਚੇ ਅਸਮਾਨਾਂ ਵਿੱਚ ਉੱਡਦਾ ਹੈ। ਚਿੜੀ। ਚਿੜੀ ਅਲੋਪ ਹੋ ਰਹੀ ਹੈ। ਕਾਂ। ਕਾਂ ਰੰਗ ਦਾ ਕਾਲਾ ਹੁੰਦਾ ਹੈ। ਕੋਇਲ। ਕੋਇਲ ਮਿੱਠੇ ਗੀਤ ਸੁਣਾਉਂਦੀ ਹੈ। ਬਿਜੜਾ। ਬਿਜੜਾ ਮਿਹਨਤ ਨਾਲ ਆਲ੍ਹਣਾ ਬਣਾਉਂਦਾ ਹੈ। ਇੱਲ। ਇੱਲ ਮਰੇ ਹੋਏ ਜਾਨਵਰਾਂ ਨੂੰ ਖਾਂਦੀ ਹੈ। ਮੁਰਗੀ। ਮੁਰਗੀ ਆਂਡੇ ਦਿੰਦੀ ਹੈ। ਬੱਤਖ। ਬੱਤਖ ਪਾਣੀ ਵਿੱਚ ਤੈਰਦੀ ਹੈ। ਕਬੂਤਰ। ਕਬੂਤਰ ਨੂੰ ਅਸੀਂ ਗੋਲਾ ਵੀ ਕਹਿੰਦੇ ਹਾਂ। ਨੰਬਰ 1, ਕਹਾਣੀ ਕੌਣ ਸੁਣਾ ਰਿਹਾ ਹੈ? ਕਹਾਣੀ ਕੋਇਲ ਸੁਣਾ ਰਹੀ ਹੈ। ਨੰਬਰ 2, ਪੰਛੀ ਕਿਸ ਦੀ ਮਦਦ ਨਾਲ ਉੱਡ ਸਕਦੇ ਹਨ? ਪੰਛੀ ਖੰਭਾਂ ਦੀ ਮਦਦ ਨਾਲ ਉੱਡ ਸਕਦੇ ਹਨ। ਨੰਬਰ 3, ਤੋਤਾ, ਬਿਜੜਾ ਅਤੇ ਚਿੜੀ ਕੀ ਖਾਂਦੇ ਹਨ? ਤੋਤਾ ਫਲ ਅਤੇ ਮਿਰਚ, ਬਿਜੜਾ ਕੀੜੇ ਮਕੌੜੇ ਅਤੇ ਚਿੜੀ ਦਾਣੇ ਖਾਂਦੀ ਹੈ।
ਨੰਬਰ 4, ਪੰਛੀਆਂ ਦੇ ਘਰ ਨੂੰ ਕੀ ਕਿਹਾ ਜਾਂਦਾ ਹੈ? ਪੰਛੀਆਂ ਦੇ ਘਰ ਨੂੰ ਆਲ੍ਹਣਾ ਕਹਿੰਦੇ ਹਨ। ਤੁਸੀਂ ਪੰਛੀਆਂ ਲਈ ਕੀ ਕਰ ਸਕਦੇ ਹੋ? ਅਸੀਂ ਪੰਛੀਆਂ ਲਈ ਰੁੱਖ ਲਗਾ ਸਕਦੇ ਹਾਂ ਅਤੇ ਉਹਨਾਂ ਲਈ ਦਾਣੇ ਪਾਣੀ ਦਾ ਇੰਤਜ਼ਾਮ ਕਰ ਸਕਦੇ ਹਾਂ। ਪਹੇਲੀ: ਹਰਾ ਹਾਂ ਪਰ ਪੱਤਾ ਨਹੀਂ, ਨਕਲਚੀ ਹਾਂ ਪਰ ਬਾਂਦਰ ਨਹੀਂ, ਬੁੱਝੋ ਤਾਂ ਇਸ ਦਾ ਨਾਮ ਸਹੀ। ਬੱਚਿਓ, ਇਸ ਦਾ ਨਾਮ ਹੋਵੇਗਾ ਤੋਤਾ। ਅਜ਼ਬ ਗਜ਼ਬ ਗੱਲਾਂ ਵਿੱਚੋਂ ਸਾਰੇ ਪੰਛੀਆਂ ਵਿੱਚੋਂ ਬਿਜੜਾ ਸਭ ਤੋਂ ਸੁੰਦਰ ਆਲ੍ਹਣਾ ਬਣਾਉਂਦਾ ਹੈ। ਇਸ ਦੇ ਆਲ੍ਹਣੇ ਵਿੱਚ ਇੱਕ ਤੋਂ ਜ਼ਿਆਦਾ ਦਰਵਾਜ਼ੇ ਵੀ ਮਿਲ ਜਾਂਦੇ ਹਨ। ਕਦੇ-ਕਦੇ ਆਲ੍ਹਣਾ 2-3 ਮੰਜ਼ਿਲ ਦਾ ਵੀ ਹੁੰਦਾ ਹੈ। ਪਹਿਚਾਣੋ ਅਤੇ ਦੱਸੋ। ਨੰਬਰ 1, ਡੈਸ਼ ਦੇ ਸਿਰ 'ਤੇ ਕਲਗੀ ਹੁੰਦੀ ਹੈ। ਮੁਰਗਾ। ਨੰਬਰ 2, ਡੈਸ਼ ਆਪਣੇ ਖੰਭ ਫੈਲਾ ਕੇ ਨੱਚਦਾ ਹੈ। ਮੋਰ। ਨੰਬਰ 3, ਡੈਸ਼ ਇਨਸਾਨਾਂ ਦੀ ਨਕਲ ਕਰਦਾ ਹੈ। ਤੋਤਾ। ਨੰਬਰ 4, ਡੈਸ਼ ਦੀ ਬੋਲੀ ਮਿੱਠੀ ਹੁੰਦੀ ਹੈ। ਕੋਇਲ। ਨੰਬਰ 5, ਡੈਸ਼ ਦੀਆਂ ਲੱਤਾਂ ਬਹੁਤ ਲੰਬੀਆਂ ਹੁੰਦੀਆਂ ਹਨ। ਬਗਲਾ। ਕਿਸਾਨਾਂ ਦੀ ਖੇਤੀ ਵਿੱਚ ਮਦਦ ਕਰਨ ਵਾਲੇ ਪੰਛੀਆਂ ਦੇ ਨਾਮ ਲਿਖੋ। ਚੱਕੀਰਾਹਾ, ਉੱਲੂ, ਬਾਜ, ਇੱਲ, ਬਗਲਾ, ਗੁਟਾਰਾਂ। ਬੱਚਿਓ, ਇਹ ਕੀੜੇ ਮਕੌੜੇ ਅਤੇ ਚੂਹੇ ਖਾ ਕੇ ਕਿਸਾਨ ਦਾ ਫਾਇਦਾ ਕਰਦੇ ਹਨ। ਵਰਗ ਪਹੇਲੀ ਵਿੱਚੋਂ 10 ਪੰਛੀਆਂ ਦੇ ਨਾਮ ਲਿਖੋ, ਲੱਭੋ ਅਤੇ ਹੇਠਾਂ ਲਿਖੋ। ਤਿੱਤਰ, ਬੁਲਬੁਲ, ਕੋਇਲ, ਮੈਨਾ, ਚਿੜੀ, ਕਬੂਤਰ, ਮੋਰ, ਸਾਰਸ, ਬਾਜ, ਬੱਤਖ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।